ਬੰਦੇ ਬਿਨਾਂ ਨੌਲੇਜ ਤੋਂ ਬੈਠੇ ਆ, ਪੰਜਾਬ ਦਾ ਬੇੜਾ ਗਰਕ ਕਰਨ ਲਈ ਬੈਠੇ ਹੋਏ ਨੇ।
ਕਾਰਪੋਰੇਟਰ ਦੇ ਹੱਥ ਚਲੇ ਗਏ।
ਇਹ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਪੰਜਾਬ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਣੀ।
ਯੂਨੀਅਨ ਦੇ ਕੋਈ ਅਸੀਂ ਆਮ ਲੋਕਾਂ ਕਰਕੇ ਹੀ ਬੈਠੇ ਆ।
ਇਹ ਯੂਨੀਅਨ ਦੇ ਚੱਕਰ ਦੇ ਵਿੱਚ ਆਮ ਸਾਡੇ ਕਰਕੇ ਨਹੀਂ ਤੁਸੀਂ ਬੈਠੇ, ਤੁਸੀਂ ਆਪਣੇ ਮਤਲਬ ਕਰਕੇ ਬੈਠੇ ਹੋ।
ਕਾਰਨ ਕੀ ਆ ਬੈਠਣ ਦਾ ਸਾਡਾ? ਜੇ
ਇਹ ਆਪਣੇ ਮਤਲਬ ਕਰਕੇ ਬੈਠੇ ਨੇ। ਕੀ ਦਿਖਾਈਏ ਜੀ, ਦੱਸੋ?
ਤੁਸੀਂ ਗੱਲ ਕਰਾ ਦਿਓ।
ਕੋਈ ਦਿਖਾਈਏ, ਇਹਨਾਂ ਨੂੰ ਕਾਹਦਾ ਪ੍ਰੂਫ ਦਿਖਾਣਾ ਮੈਂ?
ਨਹੀਂ ਦਿਖਾ ਰਹੇ।
ਕੋਈ ਨਹੀਂ, ਮੈਂ ਭਾਜੀ, ਤੁਹਾਡੇ ਕੋਲ ਪ੍ਰੂਫ ਹੋਊਗਾ?
ਇਹਨਾਂ ਨੂੰ ਦਿਖਾਉਣਾ ਪੈਣਾ।
ਜੇ ਬੰਦਾ ਕੋਈ ਪਰੇਸ਼ਾਨ ਕਿਤੇ ਜਾ ਰਿਹਾ, ਕੋਈ ਪ੍ਰੂਫ ਹੋਊਗਾ ਕਿਸੇ ਚੀਜ਼ ਦਾ?
ਇੱਧਰ ਸੁਣਿਓ।
ਕਿਸੇ ਦਾ ਪ੍ਰੂਫ ਹੋਊਗਾ? ਇਹਨਾਂ ਨੂੰ ਕਾਹਦੇ ਪ੍ਰੂਫ ਦਿਖਾਣੇ? ਹੁੰਦੇ ਕੌਣ ਨੇ ਪ੍ਰੂਫ ਮੰਗਣ ਵਾਲੇ?
ਨਿਰਾ ਝੂਠ ਬੋਲਦੇ ਆ ਜੀ, ਤਾਂ ਗਲਤ ਬੰਦੇ ਆ ਇਹ ਇੱਕ ਲੇਖੇ ਦੇ। ਕਾਰਨ ਕੀ ਆ? ਅਸੀਂ ਆਮ ਲੋਕਾਂ ਕਰਕੇ ਬੈਠੇ ਆ। ਜੇਕਰ ਸਾਰਾ ਸਿਸਟਮ ਕਾਰਪੋਰੇਟਾਂ ਦੇ ਹੱਥ ਚਲੇ ਗਿਆ, ਇਹਨਾਂ ਨੂੰ 200-200 ਰੁਪਏ ਕਿਲੋ ਆਟਾ ਮਿਲਣਾ ਹੈ। ਯੂਨਿਟਾਂ ਦਾ ਰੇਟ, ਬਿਜਲੀ ਦਾ ਰੇਟ ਪਤਾ ਨਹੀਂ ਕਿੱਥੇ ਚਲੇ ਜਾਣਾ ਹੈ। ਆਮ ਚੀਜ਼ਾਂ ਆਮ ਬੰਦੇ ਦੇ ਹੱਥੋਂ ਲੰਘ ਜਾਣੀਆਂ। ਸਾਡੀਆਂ ਸਰਕਾਰਾਂ ਗੰਦੀਆਂ ਜੀ, ਇਹ ਚਾਹੁੰਦੀਆਂ ਵੀ ਕਾਰਪੋਰੇਟਾਂ ਦਾ ਫਾਇਦਾ ਹੋਵੇ, ਕਿਸਾਨ ਵੱਲ ਨਹੀਂ ਦੇਖ ਰਹੀਆਂ। ਕਿਸਾਨ ਉਹ ਨੇ ਜਿਨ੍ਹਾਂ ਨੇ ਸਾਨੂੰ ਦੇਸ਼ ਦੇ ਅੰਨ ਸੰਕਟ ਚੋਂ ਕੱਢਿਆ, ਦੇਸ਼ ਨੂੰ ਸਰਪਲੱਸ ਬਣਾਇਆ ਅੰਨ ਦੇ ਵਿੱਚ। ਠੀਕ ਹੈ ਜੀ, ਤੇ ਇਹ ਸਾਡੇ ਕੋਲ ਝੂਠ ਬੋਲਦੇ ਆ ਕਿ ਪਤਾ ਨਹੀਂ ਹੈ ਕੌਣ ਹੈ, ਕੌਣ ਨਹੀਂ ਹੈ। ਇਹ 15 ਦਿਨ ਪਹਿਲਾਂ ਦੀ ਕਾਲ ਦਿੱਤੀ ਹੋਈ ਹੈ ਜੀ, ਕੋਈ ਐਮਰਜੈਂਸੀ ਕਾਲ ਨਹੀਂ ਵੀ ਭਾਈ 30 ਤਰੀਕ ਨੂੰ ਪੰਜਾਬ ਬੰਦ ਹੈ ਤੇ ਸਾਡੇ ਵੱਡੇ ਲੀਡਰ ਨੇ ਉਹ ਉੱਥੇ ਮਰਨ ਵਰਤ ਤੇ ਬੈਠੇ ਆ, ਇਹਨਾਂ ਲੋਕਾਂ ਕਰਕੇ ਬੈਠੇ ਆ। ਅਸੀਂ ਆਪਣੇ ਕਰਕੇ ਨਹੀਂ ਆਏ, ਇਹਨਾਂ ਲੋਕਾਂ ਕਰਕੇ ਆਏ ਆ।
ਜੇ ਕੋਈ ਜੈਨੂਅਨ ਐਮਰਜੈਂਸੀ ਆਉਂਦੀ ਆ, ਉਹ ਤਾਂ ਲੰਘਾ
ਉਹ ਬਿਲਕੁਲ ਜੀ ਲੰਘਾ ਰਹੇ ਆ, ਸ਼ਰਤ ਆ ਉਹਨਾਂ ਦੀ, ਕੋਈ ਵਿਆਹ ਵਾਲੀ ਹੈ, ਵਿਆਹ ਵਾਲਾ ਮੈਰਿਜ ਹੈ, ਕੋਈ ਐਮਰਜੈਂਸੀ ਸੇਵਾ ਹੈ, ਕੋਈ ਐਂਬੂਲੈਂਸ ਹੈ, ਕੋਈ ਇੰਟਰਵਿਊ ਹੈ, ਅਸੀਂ ਜਾਣ ਦੇ ਰਹੇ ਹਾਂ।
ਬੰਦੇ ਬਿਨਾਂ ਨੌਲੇਜ ਤੋਂ ਬੈਠੇ ਆ, ਪੰਜਾਬ ਦਾ ਬੇੜਾ ਗਰਕ ਕਰਨ ਲਈ ਬੈਠੇ ਹੋਏ ਨੇ।
ਕਾਰਪੋਰੇਟਰ ਦੇ ਹੱਥ ਚਲੇ ਗਏ।
ਇਹ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਪੰਜਾਬ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਣੀ।
ਯੂਨੀਅਨ ਦੇ ਕੋਈ ਅਸੀਂ ਆਮ ਲੋਕਾਂ ਕਰਕੇ ਹੀ ਬੈਠੇ ਆ।
ਇਹ ਯੂਨੀਅਨ ਦੇ ਚੱਕਰ ਦੇ ਵਿੱਚ ਆਮ ਸਾਡੇ ਕਰਕੇ ਨਹੀਂ ਤੁਸੀਂ ਬੈਠੇ, ਤੁਸੀਂ ਆਪਣੇ ਮਤਲਬ ਕਰਕੇ ਬੈਠੇ ਹੋ।
ਕਾਰਨ ਕੀ ਆ ਬੈਠਣ ਦਾ ਸਾਡਾ? ਜੇ
ਇਹ ਆਪਣੇ ਮਤਲਬ ਕਰਕੇ ਬੈਠੇ ਨੇ। ਕੀ ਦਿਖਾਈਏ ਜੀ, ਦੱਸੋ?
ਤੁਸੀਂ ਗੱਲ ਕਰਾ ਦਿਓ।
ਕੋਈ ਦਿਖਾਈਏ, ਇਹਨਾਂ ਨੂੰ ਕਾਹਦਾ ਪ੍ਰੂਫ ਦਿਖਾਣਾ ਮੈਂ?
ਨਹੀਂ ਦਿਖਾ ਰਹੇ।
ਕੋਈ ਨਹੀਂ, ਮੈਂ ਭਾਜੀ, ਤੁਹਾਡੇ ਕੋਲ ਪ੍ਰੂਫ ਹੋਊਗਾ?
ਇਹਨਾਂ ਨੂੰ ਦਿਖਾਉਣਾ ਪੈਣਾ।
ਜੇ ਬੰਦਾ ਕੋਈ ਪਰੇਸ਼ਾਨ ਕਿਤੇ ਜਾ ਰਿਹਾ, ਕੋਈ ਪ੍ਰੂਫ ਹੋਊਗਾ ਕਿਸੇ ਚੀਜ਼ ਦਾ?
ਇੱਧਰ ਸੁਣਿਓ।
ਕਿਸੇ ਦਾ ਪ੍ਰੂਫ ਹੋਊਗਾ? ਇਹਨਾਂ ਨੂੰ ਕਾਹਦੇ ਪ੍ਰੂਫ ਦਿਖਾਣੇ? ਹੁੰਦੇ ਕੌਣ ਨੇ ਪ੍ਰੂਫ ਮੰਗਣ ਵਾਲੇ?
ਨਿਰਾ ਝੂਠ ਬੋਲਦੇ ਆ ਜੀ, ਤਾਂ ਗਲਤ ਬੰਦੇ ਆ ਇਹ ਇੱਕ ਲੇਖੇ ਦੇ। ਕਾਰਨ ਕੀ ਆ? ਅਸੀਂ ਆਮ ਲੋਕਾਂ ਕਰਕੇ ਬੈਠੇ ਆ। ਜੇਕਰ ਸਾਰਾ ਸਿਸਟਮ ਕਾਰਪੋਰੇਟਾਂ ਦੇ ਹੱਥ ਚਲੇ ਗਿਆ, ਇਹਨਾਂ ਨੂੰ 200-200 ਰੁਪਏ ਕਿਲੋ ਆਟਾ ਮਿਲਣਾ ਹੈ। ਯੂਨਿਟਾਂ ਦਾ ਰੇਟ, ਬਿਜਲੀ ਦਾ ਰੇਟ ਪਤਾ ਨਹੀਂ ਕਿੱਥੇ ਚਲੇ ਜਾਣਾ ਹੈ। ਆਮ ਚੀਜ਼ਾਂ ਆਮ ਬੰਦੇ ਦੇ ਹੱਥੋਂ ਲੰਘ ਜਾਣੀਆਂ। ਸਾਡੀਆਂ ਸਰਕਾਰਾਂ ਗੰਦੀਆਂ ਜੀ, ਇਹ ਚਾਹੁੰਦੀਆਂ ਵੀ ਕਾਰਪੋਰੇਟਾਂ ਦਾ ਫਾਇਦਾ ਹੋਵੇ, ਕਿਸਾਨ ਵੱਲ ਨਹੀਂ ਦੇਖ ਰਹੀਆਂ। ਕਿਸਾਨ ਉਹ ਨੇ ਜਿਨ੍ਹਾਂ ਨੇ ਸਾਨੂੰ ਦੇਸ਼ ਦੇ ਅੰਨ ਸੰਕਟ ਚੋਂ ਕੱਢਿਆ, ਦੇਸ਼ ਨੂੰ ਸਰਪਲੱਸ ਬਣਾਇਆ ਅੰਨ ਦੇ ਵਿੱਚ। ਠੀਕ ਹੈ ਜੀ, ਤੇ ਇਹ ਸਾਡੇ ਕੋਲ ਝੂਠ ਬੋਲਦੇ ਆ ਕਿ ਪਤਾ ਨਹੀਂ ਹੈ ਕੌਣ ਹੈ, ਕੌਣ ਨਹੀਂ ਹੈ। ਇਹ 15 ਦਿਨ ਪਹਿਲਾਂ ਦੀ ਕਾਲ ਦਿੱਤੀ ਹੋਈ ਹੈ ਜੀ, ਕੋਈ ਐਮਰਜੈਂਸੀ ਕਾਲ ਨਹੀਂ ਵੀ ਭਾਈ 30 ਤਰੀਕ ਨੂੰ ਪੰਜਾਬ ਬੰਦ ਹੈ ਤੇ ਸਾਡੇ ਵੱਡੇ ਲੀਡਰ ਨੇ ਉਹ ਉੱਥੇ ਮਰਨ ਵਰਤ ਤੇ ਬੈਠੇ ਆ, ਇਹਨਾਂ ਲੋਕਾਂ ਕਰਕੇ ਬੈਠੇ ਆ। ਅਸੀਂ ਆਪਣੇ ਕਰਕੇ ਨਹੀਂ ਆਏ, ਇਹਨਾਂ ਲੋਕਾਂ ਕਰਕੇ ਆਏ ਆ।
ਜੇ ਕੋਈ ਜੈਨੂਅਨ ਐਮਰਜੈਂਸੀ ਆਉਂਦੀ ਆ, ਉਹ ਤਾਂ ਲੰਘਾ
ਉਹ ਬਿਲਕੁਲ ਜੀ ਲੰਘਾ ਰਹੇ ਆ, ਸ਼ਰਤ ਆ ਉਹਨਾਂ ਦੀ, ਕੋਈ ਵਿਆਹ ਵਾਲੀ ਹੈ, ਵਿਆਹ ਵਾਲਾ ਮੈਰਿਜ ਹੈ, ਕੋਈ ਐਮਰਜੈਂਸੀ ਸੇਵਾ ਹੈ, ਕੋਈ ਐਂਬੂਲੈਂਸ ਹੈ, ਕੋਈ ਇੰਟਰਵਿਊ ਹੈ, ਅਸੀਂ ਜਾਣ ਦੇ ਰਹੇ ਹਾਂ।